ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਤੇ ਅਸੀਂ ਸੜਕ ਦੇ ਉੱਤੇ, ਹਾਈਵੇ, ਨੈਸ਼ਨਲ ਹਾਈਵੇ ਦੇ ਉੱਤੇ ਆਪਣੇ ਟਰੈਕਟਰ ਲਿਆ ਕੇ ਖੜੇ ਕੀਤੇ ਆ। ਇਸ ਕਰਕੇ ਖੜੇ ਕੀਤੇ ਆ ਵੀ ਸਰਕਾਰ ਨੇ ਆਪ ਨਹੀਂ ਕੀਤਾ, ਹਾਈ ਕੋਰਟ ਦੇ ਥਰੂ ਸਾਡੇ ਤੇ ਜ਼ੁਲਮ ਕੀਤਾ, ਸਾਡੇ ਤੇ ਕਾਨੂੰਨ ਬਣਾਇਆ ਵੀ ਕੋਈ ਵੀ ਟਰੈਕਟਰ ਜਿਹੜਾ ਰੋਡ ਤੇ ਨਹੀਂ ਚੜ ਸਕਦਾ, ਜਿਹਦੇ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਟਰੈਕਟਰ ਜਿਹੜੇ ਆ ਉਹ ਸੜਕ ਤੇ, ਅਸੀਂ ਜਿਹੜਾ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜੇ ਖੜੇ ਆ। ਇਸ ਕਰਕੇ ਉਸ ਫੈਸਲੇ ਦੇ ਅਸੀਂ ਖਿਲਾਫ ਆ ਤੇ ਸਰਕਾਰ ਨੂੰ ਉਹ ਫੈਸਲੇ ਤੇ ਗੌਰ ਕਰਕੇ ਉਹ ਫੈਸਲਾ ਸੁਪਰੀਮ ਕੋਰਟ ਨੂੰ ਕਹਿਣਾ ਚਾਹੀਦਾ, ਹਾਈ ਕੋਰਟ ਨੂੰ ਕਹਿਣਾ ਚਾਹੀਦਾ, ਉਹ ਵਾਪਸ ਲਿਆ ਜਾਵੇ। ਜਿਹੜੀ ਗੱਲ ਸਰਕਾਰ ਕਹਿ ਰਹੀ ਆ, ਜਿਹੜੀ ਸੁਪਰੀਮ ਕੋਰਟ ਆ ਜਾਂ ਜਿਹੜੀ ਹਾਈ ਕੋਰਟ ਆ, ਤੁਸੀਂ ਦੇਖੋ, ਨੈਸ਼ਨਲ ਹਾਈਵੇ ਕਿਸੇ ਨੂੰ ਵੀ ਬੰਦ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਸਾਨੂੰ ਵੀ ਨਹੀਂ ਹੈ। ਪਰ ਜੇ ਅਸੀਂ ਬੰਦ ਕਰਦੇ ਹਾਂ ਕਿਸਾਨ, ਸਾਡੇ ਤੇ ਪਰਚੇ ਹੁੰਦੇ ਆ। ਪਰ ਆਹ ਦੇਖੋ, ਹਰਿਆਣਾ ਸਰਕਾਰ ਨੇ ਹਾਈਵੇ ਦੇ ਵਿੱਚ ਕਿੱਲ ਲਾਏ, ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਦੇਖੇ, ਉੱਥੇ ਕੰਕਰੀਟ ਬਣਾ ਕੇ, ਕੰਧਾਂ ਬਣਾ ਕੇ, ਵਿੱਚ ਕੰਕਰੀਟ ਭਰੀ ਸਰੀਏ ਪਾ ਪਾ ਕੇ, ਜਿਹਦੇ ਕਰਕੇ ਮਤਲਬ ਸਾਡੇ ਉਹ ਸਾਥੀ, ਭਾਵੇਂ ਸਾਡਾ ਉਹਨਾਂ ਦੇ ਨਾਲ ਆਪਸ ਵਿੱਚ ਮੰਗਾਂ ਸਾਡੀਆਂ ਸਾਂਝੀਆਂ ਆ, ਪਰ ਜਥੇਬੰਦੀਆਂ ਦੇ ਕੁਝ ਮਤਭੇਦ ਆ, ਜਿਹਦੇ ਕਰਕੇ ਦੋ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਅਸੀਂ ਜਿਹੜਾ ਦਿੱਲੀ ਅੰਦੋਲਨ ਲੜਨ ਜਾਣਾ। ਚਲੋ, ਉਹਨਾਂ ਦੀ ਆਪਣੀ ਰੂਪਰੇਖਾ ਸੀ, ਉਹ ਗਏ, ਪਰ ਸਰਕਾਰ ਨੂੰ ਉਹਨਾਂ ਨੂੰ ਜਿੱਥੇ ਵੀ ਉਹ ਜਾਣਾ ਚਾਹੁੰਦੇ ਸੀ, ਜੰਤਰ ਮੰਤਰ ਤੇ ਜਾਣਾ ਜਾਂ ਸਰਕਾਰ ਉਹਨਾਂ ਨੂੰ ਜਗ੍ਹਾ ਦਿੰਦੀ, ਉੱਥੇ ਉਹ ਆਪਣਾ ਪ੍ਰੋਟੈਸਟ ਕਰਦੇ। ਪਰ ਇਦਾਂ ਰੋਕਣਾ ਅਸੀਂ ਕਹਿੰਦੇ ਗੈਰ ਸੰਵਿਧਾਨਕ ਆ, ਗੈਰ ਕਾਨੂੰਨੀ ਆ। ਪਰ ਉਹ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਸਾਡੇ ਤੇ ਤਾਂ ਲਾ ਰਿਹਾ, ਪਰ ਖੱਟਰ ਸਰਕਾਰ ਨੂੰ ਉਹ ਬਰਖਾਸਤ ਕਰਨਾ ਚਾਹੀਦਾ ਸੀ ਤੇ ਔਰ ਪਰਚੇ ਦੇ ਕੇ ਜੇ ਕਿਤੇ ਸੁਪਰੀਮ ਕੋਰਟ ਹੁੰਦੀ, ਹਾਈ ਕੋਰਟ ਹੁੰਦੀ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਸਿੱਟਣਾ ਚਾਹੀਦਾ ਸੀ, ਜਿਹਨੇ ਹਾਈਵੇ, ਨੈਸ਼ਨਲ ਹਾਈਵੇ ਬੰਦ ਕੀਤਾ। ਦੂਜੇ ਪਾਸੇ ਸਾਡੇ ਲੋਕ ਆ, ਜੇ ਅਸੀਂ ਕਿਤੇ ਰੋਡ ਬੰਦ ਕਰਦੇ ਆ ਤਾਂ ਸਾਨੂੰ ਤਾਂ ਗਾਲਾਂ ਕੱਢਣ ਲੱਗ ਪੈਂਦੇ ਆ। ਜਿਹੜੇ ਸਰਕਾਰ ਦੇ ਝੋਲੀ ਚੁੱਕਿਆ ਉਹ ਗਾਲਾਂ ਕੱਢ, ਜਿਹੜੇ ਸਮਝਦਾਰ ਲੋਕ ਆ ਉਹ ਤਾਂ ਸਮਝਦੇ ਪਏ ਹਾਂ, ਜਦੋਂ ਸਰਕਾਰ ਕੋਈ ਸੁਣਦੀ ਹੀ ਨਹੀਂ ਹੈ, ਫਿਰ ਜਦੋਂ ਅਸੀਂ ਰੋਡਾਂ ਤੇ ਆਉਂਦੇ ਆ ਫਿਰ ਸਰਕਾਰ ਸੁਣਦੀ ਆ। ਵੀ ਜਦੋਂ ਮਤਲਬ ਅਸੀਂ ਰੋਡ ਤੇ ਆਏ ਆ ਫਿਰ ਸਰਕਾਰ ਦੀ ਅੱਖ ਖੁੱਲਦੀ ਆ, ਪਰ ਕੁਝ ਲੋਕ ਜਿਹੜੇ ਫਿਰ ਸਾਡੇ ਖਿਲਾਫ ਹੋ ਜਾਂਦੇ ਆ। ਤੇ ਆਹ ਲੋਕਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਆਹ ਜੋ ਹਰਿਆਣਾ ਸਰਕਾਰ ਨੇ ਕੀਤਾ ਦਿੱਲੀ ਸਰਕਾਰ ਦੀ ਸ਼ਹਿ ਤੇ, ਇਹ ਮਤਲਬ ਸਹੀ ਆ ਉਹ? ਅਸੀਂ ਤਾਂ ਕਿਤੇ 2, 4, 5 ਘੰਟੇ ਹੀ ਰੋਡ ਬੰਦ ਕਰਦੇ ਆ, ਅਸੀਂ ਟਾਈਮ ਦੱਸਦੇ ਆ ਵੀ ਕਿੰਨਾ ਚਿਰ ਬੰਦ ਹੋਆ ਆ। ਤਾਂ ਮੱਥੇ ਸਮੇਂ ਲਈ ਸੜਕਾਂ ਦੇ ਵਿੱਚ ਕੰਧਾਂ ਕਰ ਦਿੱਤੀਆਂ। ਇਸ ਕਰਕੇ ਅਸੀਂ ਸਮਝਦੇ ਆ ਵੀ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਇੱਕ ਗੱਲ ਸਾਨੂੰ ਸਕੂਲ ਦੇ ਟੀਚਰ ਗੱਲ ਸਵਾਲ ਪਾਉਂਦੇ ਹੁੰਦੇ ਸੀ ਵੀ ਇਹ ਦੱਸੋ, ਭਾਰਤ ਦਾ ਕਾਨੂੰਨ ਲਚਕੀਲਾ ਵੀ ਆ ਤੇ ਕਠੋਰ ਵੀ ਆ। ਪਰ ਸਾਨੂੰ ਉਦੋਂ ਸਮਝ ਨਹੀਂ ਸੀ ਵੀ ਕਠੋਰ ਕੀ ਆ ਹੁੰਦਾ, ਲਚਕੀਲਾ ਕੀ ਹੁੰਦਾ। ਅੱਜ ਜਦੋਂ ਅਸੀਂ ਸੰਘਰਸ਼ ਦੇ ਵਿੱਚ ਆਏ ਆ ਤਾਂ ਸਾਨੂੰ ਸਮਝ ਆਈ ਆ ਵੀ ਕਠੋਰ ਕਿਹਨਾਂ ਲਈ ਆ, ਲਚਕੀਲਾ ਕਿਹਨੇ ਲਈ। ਕਠੋਰ ਤਾਂ ਹੈਗਾ ਸਾਡੇ ਲਈ, ਲੜਨ ਵਾਲੇ ਲੋਕਾਂ ਲਈ, ਮਿਹਨਤੀ ਲੋਕਾਂ ਲਈ।
ਅਸੀਂ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕਦੇ। ਦੂਜੇ ਪਾਸੇ ਲਚਕੀਲਾ ਹੈਗਾ ਸਰਕਾਰਾਂ ਲਈ, ਜਿਹੜੀਆਂ ਸਰਕਾਰਾਂ ਆਪਣੇ ਮਤਲਬ ਮਨਮਰਜ਼ੀ ਦੇ ਜਿਹੜੇ ਕਾਨੂੰਨ ਬਣਾ ਰਹੀਆਂ, ਉਹਨਾਂ ਲਈ ਭਾਈ ਲਚਕੀਲਾ ਆ। ਇਸ ਕਰਕੇ ਸਮਝਦੇ ਆ ਵੀ ਇਹ ਜਿਹੜਾ ਸਮਾਂ ਆ, ਮਤਲਬ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ, ਜਿਹਦਾ ਸੰਯੁਕਤ ਮੋਰਚੇ ਨੇ ਪਹਿਲ ਕਦਮੀਆਂ ਕੀਤੀਆਂ, ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਲੜ ਰਹੇ ਆ।
ਹੁਣ ਅਗਲੇਰੀ ਕੀ ਰੂਪਰੇਖਾ ਰਹੇਗੀ?
ਅਗਲੀ ਰੂਪਰੇਖਾ ਇਹ ਆ, ਪ੍ਰਕਿਰਤੀ ਕਿਸਾਨ ਜੋ ਜਿਹੜਾ ਪ੍ਰੋਗਰਾਮ ਦਿੱਤਾ, ਅਸੀਂ ਸਾਰੇ ਪੰਜਾਬ ਦੇ ਵਿੱਚ 29 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰਾਂ ਤੇ ਅਸੀਂ ਪ੍ਰਦਰਸ਼ਨ ਕਰ ਰਹੇ ਆ। ਉਹ ਨੌਜਵਾਨ ਦਾ ਉਦਣ ਨੂੰ ਉਹਦਾ ਨੌਵਾਂ ਆ, ਉਦਣ ਨੂੰ ਉਹਦਾ ਜਿਹੜਾ ਨੌਜਵਾਨ ਦੀ ਸ਼ਹੀਦ ਸਾਡਾ ਸਾਥੀ ਸ਼ੁਭਕਰਨ ਦੀ ਜਿਹੜੀ ਆ ਮੌਤ ਹੋਈ ਆ, ਉਦਣ ਨੂੰ ਅਸੀਂ ਰੱਖਿਆ ਵੀ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰਾਂ, ਜਿਹਦੇ ਵਿੱਚ ਅਸੀਂ ਮੰਗ ਕਰਾਂਗੇ। ਇੱਕ ਤਾਂ ਜਿਹੜਾ ਭਾਰਤ ਦੀ ਪੰਜਾਬ ਦੀ ਹੱਦ ਦੇ ਵਿੱਚ ਸਰਕਾਰ ਨੇ 50 ਕਿਲੋਮੀਟਰ ਦਾ ਚੱਕ ਕੇ BSF ਲਾਤੀ ਆ, ਮਿਲਟਰੀ ਲਾਤੀ ਆ, ਉਹਨੂੰ ਜਿਹੜਾ ਬਾਹਰ ਕੱਢਿਆ ਜਾਵੇ, ਉਹਨੂੰ ਵਾਪਸ ਲਿਆ ਜਾਵੇ। ਦੂਜਾ ਅਸੀਂ ਉਹਦੇ 'ਚ ਕਰ ਰਹੇ ਹਾਂ ਵੀ ਜਿਹੜਾ ਅਮਿਤ ਸ਼ਾਹ ਤੇ ਖੱਟੜ ਤੇ ਉਹਦਾ ਗ੍ਰਹਿ ਮੰਤਰੀ ਅਨਿਲ ਵਿਜ, ਉਹਨਾਂ ਤੇ ਤਿੰਨਾਂ ਦੇ ਉੱਤੇ 302 ਦੇ ਪਰਚੇ ਦਰਜ ਹੋਣੇ ਚਾਹੀਦੇ ਆ। ਜਿਹੜਾ ਸਾਡਾ ਨੌਜਵਾਨ ਮਾਰਿਆ ਗਿਆ, ਕਿਉਂਕਿ ਉਹਨਾਂ ਦੀ ਗੋਲੀ ਨਾਲ ਮਰਿਆ, ਕਿਉਂਕਿ ਆਪਣੇ ਨਾਗਰਿਕ ਦੇ ਗੋਲੀ ਮਾਰਨੀ, ਅਸੀਂ ਕੋਈ ਅੱਤਵਾਦੀ ਨਹੀਂ ਹੈ, ਅਸੀਂ ਕੋਈ ਮਤਲਬ ਚੋਰ ਡਾਕੂ ਨਹੀਂ ਹੈ ਵੀ ਸਾਡੇ ਗੋਲੀਆਂ, ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ। ਸਾਡੇ ਨੌਜਵਾਨ ਆਪਣੇ ਹੱਕਾਂ ਲਈ ਗਏ ਆ ਤੇ ਪਰ ਉਹਨਾਂ ਦੇ ਗੋਲੀਆਂ ਦੇ ਨਾਲ ਜਿੱਦਾਂ ਦੀ ਹਾਲਤ ਦੇ ਵਿੱਚ ਉਹ ਨੌਜਵਾਨਾਂ ਨੂੰ ਜਿਹੜੇ ਫੱਟੜ ਕੀਤੇ ਗਏ ਆ, ਕਿਸੇ ਦੀ ਅੱਖ ਕੱਢ ਦਿੱਤੀ, ਕਿਸੇ ਦੀ ਲੱਤ ਕੱਟੀ ਆ, ਬੋਰੀਆਂ 'ਚ ਸੱਟ ਕੇ ਲੈ ਕੇ ਗਏ ਸੀ। ਅਸੀਂ ਉਹਦੀ ਪੁਰਜ਼ੋਰ ਸ਼ਬਦਾਂ ਨਿਖੇਧੀ ਕਰਦੇ ਆ ਤੇ ਔਰ ਮੰਗ ਕਰਦੇ ਸਰਕਾਰ ਨੂੰ, ਜਿਨ੍ਹਾਂ ਨੇ ਲੱਤਾਂ ਬਾਹਾਂ ਤੋੜੀਆਂ ਉਹਨਾਂ 307 ਦੇ ਪਰਚੇ ਹੋਣੇ ਚਾਹੀਦੇ ਆ, ਜਿਨ੍ਹਾਂ ਨੇ ਨੌਜਵਾਨ ਸ਼ਹੀਦ ਕੀਤਾ ਉਹਨਾਂ ਤੇ 302 ਦੇ ਪਰਚੇ ਹੋਣੇ ਚਾਹੀਦੇ ਆ। ਉਹ ਸਾਰਿਆਂ ਨੂੰ ਸਲਾਖਾਂ ਪਿੱਛੇ ਕਰਨਾ ਚਾਹੀਦਾ। ਅਸੀਂ ਲੜਾਈ ਉਹ ਲੜਦੇ ਰਹਾਂਗੇ ਜਿੰਨਾ ਚਿਰ ਉਹ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਤੇ 302 ਦਾ ਪਰਚਾ ਨਹੀਂ ਦਰਜ ਹੁੰਦਾ, ਓਨਾ ਚਿਰ ਲੜਾਈ ਸਾਡੀ ਇਹ ਜਾਰੀ ਰਹੂਗੀ, ਅਸੀਂ ਲੜੀ ਜਾਵਾਂਗੇ। ਧੰਨਵਾਦ ਜੀ।